ਕੰਮ ਕਰਦਾ ਆ। ਆਇਆ ਹੁਣ ਇੱਥੇ। ਮਾਤਾ ਮਾਤਾ ਕਿੱਥੇ ਗਿਆ?
ਭਾਜੀ ਕੱਲਾ ਹੀ ਸੀ ਮੁੰਡਾ, ਕੱਲਾ ਹੀ ਸੀ
ਭਾਜੀ, ਬਾਹਰੋਂ ਆਇਆ ਮੁੰਡਾ। ਨਹੀਂ ਨਹੀਂ, ਇਹ ਤਾਂ ਭਾਜੀ ਆਪਣਾ ਮਿੱਤਰ ਇੱਕ ਦੁਕਾਨ ਤੇ ਲੱਗਾ ਸਰਾਂ ਤੇ ਗੱਡੀ ਮੈਂ ਆਪਣੇ ਮਿੱਤਰ। ਕਿਹਦੇ ਲੱਗਾ ਭਲਾ? ਇਹ ਲੱਗਾ ਲਾਲਿਆਂ ਦੇ ਮੰਗੂ ਕੇ। ਮੰਗੂ ਕੇ ਲੱਗਾ।
ਫਿਰ ਵੀ ਉਹਦਾ ਮਾੜਾ ਮੋਟਾ ਦਿਮਾਗ ਕੰਮ ਕੀਤਾ, ਉਹਨੇ ਟੇਢੀ ਕਰ ਲਈ, ਸਿੱਧੀ ਗਾਡੀ ਰੱਖ ਲਈ। ਇੱਧਰ ਭਾਜੀ ਬੰਦਾ ਹੀ ਖਾਲੀ ਸੀ ਭਾਜੀ ਬਸ?
ਖਾਲੀ ਸੀ, ਖਾਲੀ।
ਭੱਜੀ ਇਹਦੀ ਬ੍ਰੇਕ ਨਹੀਂ।
ਓਹੋ, ਕੋਈ ਆਪਣਾ ਹੀ ਬੰਦਾ ਭਾਜੀ ਦੇ ਦੇ ਤੂੰ ਆਪਣੇ ਸਰਾਂ।
ਇਧਰੋਂ ਸਿੱਧਾ ਜਾ ਰਿਹਾ।
ਭਾਜੀ, ਤੁਹਾਡਾ ਨਾਂ ਕੀ ਸੀ?
ਮੇਰਾ ਨਾਮ ਭਾਜੀ ਬਿਕਰਮਜੀਤ ਸਿੰਘ ਆ।
ਵਿਕਰਮਜੀਤ ਸਿੰਘ ਜੀ।
ਹਾਂਜੀ।
ਇਹ ਸਕੂਲ ਦੀ ਬੱਸ ਤੁਸੀਂ ਚਲਾਉਂਦੇ ਸੀ?
ਹਾਂਜੀ ਭਾਜੀ।
ਤੇ ਇਹ ਕਿੱਦਾਂ ਹਾਦਸਾ ਹੋਇਆ, ਕਿਹੜੀ ਜਗ੍ਹਾ ਹੋਇਆ ਜੀ, ਕੀ ਹੋਇਆ?
ਭਾਜੀ, ਮੈਂ ਇਧਰੋਂ ਆਉਣਾ ਪਿਆ ਸੀ ਆਪਣੀ ਸਾਈਡ ਤੋਂ ਸਿੱਧਾ ਹੀ, ਇਹਨੇ ਲਿਆ ਕੇ ਸਿੱਧਾ ਮੈਨੂੰ ਮਾਰਿਆ ਵਿੱਚ।
ਹੂੰ
ਸਿੱਧੀ ਲਿਆ ਕੇ ਵਿੱਚ ਮਾਰੀ, ਮੈਂ ਆਪਣਾ ਬਚਾਅ ਕੀਤਾ ਪਰ ਨਹੀਂ ਹੋਇਆ ਜੀ।
ਤੁਸੀਂ ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ?
ਮੈਂ ਭਾਜੀ ਇਧਰੋਂ ਜਾ ਰਿਹਾ ਸੀਗਾ, ਇਧਰੋਂ ਆ ਰਿਹਾ ਸੀ ਹੁਸ਼ਿਆਰਪੁਰ ਵਾਲੀ ਸਾਈਡ ਤੋਂ।
ਅੱਛਾ ਜੀ।
ਮੈਂ ਜਾਣੇਗਾ ਟਾਂਡੇ ਵਾਲੀ ਸਾਈਡ।
ਅੱਛਾ ਜੀ।
ਹਾਂਜੀ।
ਤੇ ਇਹ ਗੱਡੀ ਤੁਹਾਡੇ ਸਾਹਮਣੇ ਆ ਗਈ?
ਹਾਂਜੀ, ਮੇਰੀ ਗੱਡੀ ਆ ਕੇ ਸਿੱਧੀ ਵੱਜੀ ਹੈ ਵੀਰ ਜੀ ਇਹ।
ਠੀਕ ਹੈ ਜੀ।
ਹਾਂਜੀ।
ਤੇ ਕੋਈ ਬੱਸ 'ਚ ਬੱਚੇ ਵੀ ਸੀਗੇ?
ਨਹੀਂ ਵੀਰ ਜੀ, ਬੱਚੇ ਨਹੀਂ ਸੀ ਕੋਈ। ਬੱਚੇ ਮੈਂ ਪਿੱਛੇ ਤਾਰ ਕੇ ਆਇਆ ਜੀ।
ਖਾਲੀ ਬੱਸ ਅੱਛਾ ਜੀ।
ਹਾਂਜੀ।
ਇਹ ਗੱਡੀ 'ਚ ਕਿੰਨੇ ਕੁ ਸਵਾਰ ਸੀ, ਕੋਈ ਦੇਖਿਆ ਉਤਰ ਕੇ ਕਿੱਦਾਂ ਜ਼ਖਮੀ ਹੋਇਆ?
ਇੱਕ ਹੀ ਸੀਗਾ ਜੀ।
ਅੱਛਾ ਜੀ।
ਹਾਂਜੀ, ਉਤਰੇ ਕੱਢਿਆ ਉਹਨੂੰ ਦਬਾ ਦਬ ਜੀ, ਉਹ ਸਿੱਧੀ ਲਿਆ ਕੇ ਵਿੱਚ ਮਾਰੀ ਸਿੱਧੀ ਸਾਹਮਣੇ।
ਅੱਛਾ ਜੀ, ਅੱਛਾ ਜੀ। ਤੇ ਅ, ਅ, ਤੁਸੀਂ ਇਹ ਸਕੂਲ ਦੀ, ਨਿੱਜੀ ਸਕੂਲ ਦੀ ਬੱਸ ਹੈ?
ਹਾਂਜੀ, ਹਾਈ ਅਕੈਡਮੀ ਮਹਾਜਨ ਤਰਸੇਮ ਮਹਾਜਨ।
ਇਹ ਹਿਮਾਚਲ ਦੀ ਗੱਡੀ ਹੈ?
ਸਰ, ਤਰਸੇਮ ਮਹਾਜਨ।
ਇਹ ਜ- ਜਿਹਨਾਂ ਦੀ ਗੱਡੀ ਹੈ?
ਹਾਂਜੀ।
ਠੀਕ ਹੈ ਜੀ। ਬੱਸ ਤੁਸੀਂ ਚਲਾ ਰਹੇ ਸੀ ਨਾ?
ਹਾਂਜੀ।
ਠੀਕ ਹੈ ਜੀ। ਤੁਹਾਡੇ ਤੇ ਨਹੀਂ ਕੋਈ ਸੱਟ ਚੋਟ ਲੱਗੀ?
ਨਹੀਂ ਨਹੀਂ, ਮੇਰੇ ਨਹੀਂ ਲੱਗੀ ਜੀ।
ਤੁਹਾਡਾ ਕੀ ਨਾਮ ਭਾਜੀ?
ਮੇਰਾ ਨਾਮ ਜਸਕਰਨ ਸਿੰਘ ਹੈ ਭਾਜੀ।
ਇਹ ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਜੀ?
ਇਹ ਸੀਕਰੀ ਹੋਇਆ ਭਾਜੀ।
ਸੀਕਰੀ। ਅ, ਤੁਸੀਂ ਮੌਕੇ ਤੇ ਹੈਗੇ ਸੀ ਤੇ ਐਕਸੀਡੈਂਟ ਹੋਇਆ?
ਨਹੀਂ, ਮੌਕੇ ਤੇ ਨਹੀਂ ਤੇ ਆਪਾਂ ਹੁਣੇ ਆਏ, ਆਪਣੇ ਵੀਰ ਦੀ ਗੱਡੀ ਸੀ, ਉਹ ਮਾਤਾ ਨੂੰ ਦਵਾਈ ਦਵਾਉਣ ਲੈ ਕੇ ਆਇਆ ਸੀ।
ਅੱਛਾ ਜੀ।
ਉਹ ਦਵਾਈਆਂ ਲੈ ਕੇ ਗੱਡੀ ਐ ਨੂੰ ਲੈ ਆ।
ਅੱਛਾ ਜੀ।
ਉਹ ਦੁਕਾਨ ਤੇ ਲੱਗਾ ਸੀ, ਮੰਗੂ ਦੀ ਦੁਕਾਨ ਤੇ ਸਰਾਂ ਤੇ।
ਅੱਛਾ ਜੀ।
ਉਹ ਐਕਸੀਡੈਂਟ ਹੋ ਗਿਆ ਤਾਂ ਕਰਕੇ ਜੀ ਉਦੋਂ।
ਕਾਰ ਚਾਲਕ ਕੀ ਕੰਮ ਕਰਦੇ ਸੀ?
ਇਹ ਦੁਕਾਨ ਤੇ ਲੱਗਾ ਸੀ ਜੀ, ਕਰਿਆਨੇ ਦੀ ਦੇ, ਮੰਗੂ ਆ ਸਰਾਂ ਦੇ ਦੁਕਾਨ ਤੇ।
ਗੱਡੀ ਉਹਨਾਂ ਦੇ ਮਾਲਕਾਂ ਦੀ ਆ?
ਹਾਂਜੀ, ਉਹਨਾਂ ਦੇ ਮਾਲਕਾਂ ਦੀ ਗੱਡੀ ਜੀ।
ਠੀਕ ਹੈ ਜੀ। ਇਹ ਅ, ਕਿੰਨਾ ਕੁ ਨੁਕਸਾਨ ਹੋਇਆ ਹੁਣ, ਸੱਟ ਚੋਟ ਲੱਗੀ ਕੋਈ ਜਾਂ?
ਨੁਕਸਾਨ ਤੁਹਾਡੇ ਸਾਹਮਣੇ, ਉਹਦੇ ਵੀਰ ਦੇ ਸੱਟ ਲੱਗੀ ਆ ਸਿਰ ਤੇ ਕਾਫੀ ਜੀ।
ਅੱਛਾ ਜੀ। ਐਂਬੂਲੈਂਸ ਆ ਗਈ ਜੀ ਮੌਕੇ ਤੇ?
ਨਹੀਂ, ਐਂਬੂਲੈਂਸ ਨਹੀਂ, ਵੀਰ ਗੱਡੀ 'ਚ ਲੈ ਕੇ ਗਿਆ ਜੀ।
ਅੱਛਾ ਜੀ।
ਐਂਬੂਲੈਂਸ ਦਾ ਕੋਈ ਨੰਬਰ ਨਹੀਂ ਲੱਗਿਆ, ਲਾਇਆ ਫੋਨ ਹੈ, ਇੱਕ ਸੌ ਅੱਠ ਆਉਂਦੀ ਵੀ ਸੀ ਪਿੱਛੇ, ਉਹ ਮਤਲਬ ਪਤਾ ਨਹੀਂ ਕਿੱਧਰ ਚਲ ਗਈ ਤੇ ਵੀਰ ਇੱਕ ਗੱਡੀ 'ਚ ਲੈ ਕੇ ਗਿਆ ਵਰਨਾ ਘੰਟੀ ਹੋਏ ਭਾਜੀ।
ਹੂੰ। ਠੀਕ ਹੈ ਜੀ, ਹਾਲੇ ਤੱਕ ਕੋਈ ਐਂਬੂਲੈਂਸ ਨਹੀਂ ਆਈ?
ਨਹੀਂ ਜੀ, ਕੋਈ ਐਂਬੂਲੈਂਸ ਨਹੀਂ ਆਈ, ਕੋਈ ਪ੍ਰਸ਼ਾਸਨ ਨਹੀਂ ਆਇਆ ਜੀ।
ਫੋਨ ਕੀਤਾ ਸੀ ਤੁਸੀਂ?
ਹਾਂਜੀ, ਫੋਨ ਕੀਤਾ ਸੀ।
ਠੀਕ ਹੈ ਜੀ। ਕਿੰਨ- ਕਿੰਨੇ ਜਣੇ ਸੀਗੇ ਜੀ ਜਖ- ਅ, ਗੱਡੀ 'ਚ?
ਭਾਜੀ, ਫੋਨ ਲੱਗਦਾ ਹੀ ਨਹੀਂ।
ਇਹ ਇਕੱਲਾ ਹੀ ਸੀ ਜੀ, ਮਾਤਾ ਨੂੰ ਦਵਾਈ ਦਵਾਉਣ ਗਿਆ ਸੀ।
ਅੱਛਾ ਜੀ। ਜਿਹੜੀ school bus ਆ, ਉਹਦੇ ਵਿੱਚ ਬੱਚੇ ਤਾਂ ਨਹੀਂ ਸੀਗੇ?
school bus ਜੇ ਬੱਚੇ ਬੱਚੇ ਨਹੀਂ ਸੀ ਹਨਾ? ਨਹੀਂ ਜੀ, ਬੱਚੇ ਨਹੀਂ ਸੀ।
ਮੁੰਡਾ ਇੱਥੇ ਹੀ ਆ ਵੀ ਯਾਰ।
ਸਾਈਡ ਨੂੰ ਹੋਇਆ ਮਾੜਾ ਜਿਹਾ।
ਨਹੀਂ, ਇੱਕ ਮਿੰਟ ਭਾਈ, ਬੋਲਣ ਦੋ ਭਾਈ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਭਾਜੀ, ਮੇਰਾ ਨਾਮ ਹਰਜੋਤ ਆ ਜੀ।
ਅੱਛਾ ਜੀ।
ਮੈਂ ਤਾਂ ਜਾ ਰਿਹਾ ਸੀਗਾ ਹੁਸ਼ਿਆਰਪੁਰ ਨੂੰ ਤੇ ਗੱਡੀ ਵੱਜੀ ਦੇਖੀ ਆ।
ਅੱਛਾ ਜੀ। ਤੁਸੀਂ ਮਦਦ ਕਰਨ ਲਈ ਰੁਕੇ ਸੀ?
ਮੌਕੇ ਤੇ ਅਸੀਂ ਹਾਂਜੀ ਭਾਜੀ, ਮੁੰਡੇ ਨੂੰ ਕੱਢਿਆ ਵਿੱਚੋਂ ਤੇ ਮੁੰਡੇ ਦੇ ਵਿਚਾਰੇ ਦੇ ਸਿਰ 'ਚ ਸੱਟ ਲੱਗੀ ਆ ਤੇ ਪਰ ਨਾ ਆਪਾਂ ਇੱਕ ਸੌ ਅੱਠ ਤੇ ਵੀ ਲਾ ਕੇ ਦੇਖ ਲਿਆ ਫੋਨ, ਇੱਕ ਸੌ ਬਾਰਾਂ ਤੇ ਵੀ ਲਾ ਕੇ ਦੇਖ ਲਿਆ, ਉਹਨਾਂ ਦੇ ਟੂ ਟੂ ਹੋ ਕੇ ਬੰਦ ਹੋ ਜਾਂਦਾ ਜੀ, ਫੋਨ ਲੱਗਦਾ ਹੀ ਨਹੀਂ।
ਅੱਛਾ ਜੀ। ਅੱਛਾ ਜੀ। ਹੂੰ। ਜੀ।
ਤੋ ਕੀ ਕਰਨਾ ਇਦਾਂ ਦਾ?
ਹੂੰ।
ਐਂਬੂਲੈਂਸ ਮੌਕੇ ਤੇ ਕੋਈ ਨਹੀਂ ਪਹੁੰਚੀ। ਹੁਣ ਆਪ ਗੱਡੀ 'ਚ ਬੰਦਾ ਕੋਈ ਵਿਚਾਰਾ ਭਲਾ ਕਰਨ ਹੋਵੇ, ਜਿਹੜਾ ਲੈ ਕੇ ਗਿਆ ਉਹ ਲੈ ਕੇ ਗਿਆ ਜੀ ਗੱਡੀ।
ਹੂੰ। ਠੀਕ ਹੈ ਜੀ। ਇਹ ਨੁਕਸਾਨ ਕਿੰਨਾ ਕੁ ਦੇਖਿਆ ਤੁਸੀਂ ਹੋਇਆ ਜੀ?
ਭਾਈ, ਮੁੰਡੇ ਦਾ ਸਿਰ, ਗੱਡੀ ਦਾ ਡੈਮੇਜ ਆ ਜੀ ਪੂਰੀ, ਮੁੰਡੇ ਦੇ ਸਿਰ ਤੇ ਸੱਟਾਂ ਲੱਗੀਆਂ, ਕੱਚ ਪਿਆ ਮੂੰਹ ਤੇ ਜ਼ਿਆਦਾ।
ਜੀ। ਇਹ ਇਕੱਲਾ ਹੀ ਸੀਗਾ ਕਿ ਨਾਲ ਕੋਈ?
ਕੱਲਾ ਹੀ ਸੀਗਾ ਜੀ, ਕੱਲਾ ਹੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਇਹ school bus ਵਿੱਚ ਵੱਜਾ?
ਹਾਂਜੀ, school bus 'ਚ।
ਠੀਕ ਹੈ ਜੀ। ਕੋਈ ਹੋਰ ਵੀ ਅ, ਅ, ਨਾਲ ਹੈ ਨਹੀਂ ਸੀ?
ਨਹੀਂ, ਕੋਈ ਨਹੀਂ ਨਾਲ ਸੀ, ਭਰਾ ਬੱਸ ਵਾਲਾ ਇੱਥੇ ਹੀ ਆ ਜੀ।
ਜੀ। ਬੱਸ ਚਾਲਕ ਦਾ ਵੀ ਲੱਗੀ ਕੋਈ ਸੱਟ?
ਤੇ ਬਾਕੀ ਨਹੀਂ ਭਾਜੀ, ਬਚਾਅ ਹੋ ਗਿਆ, ਮੁੰਡਾ ਆਫ ਸਾਈਡ ਆ ਗਿਆ, ਪਤਾ ਨਹੀਂ ਜਾਂ ਓਵਰਟੇਕ ਕਰਨ ਲੱਗਾ, ਕੀ ਹੋਇਆ ਜੀ।
ਜੀ।
ਤੇ ਬਾਕੀ ਦੇਖੋ ਮੌਕੇ ਤੇ ਤੁਸੀਂ ਦੇਖ ਚੁੱਕੇ ਆ।
ਠੀਕ।